ਅੱਜ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਇਸ ਇਲਾਕੇ ਦੇ ਵਿੱਚ ਇੱਕ ਐਂਬੂਲੈਂਸ ਦੀ ਹਮੇਸ਼ਾ ਹੀ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ ਸੀ, ਜਿਹਨੂੰ ਅੱਜ ਬਾਬਾ ਜੀ ਨੇ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਸਾਨੂੰ, ਹਸਪੀਟਲ ਨੂੰ, ਇਲਾਕੇ ਨੂੰ ਇਹ ਸਹੂਲਤ ਮੁਹੱਈਆ ਕਰਵਾਈ ਆ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਹਮੇਸ਼ਾ ਹੀ ਇਸ ਇਲਾਕੇ ਦੀਆਂ ਮੁਸ਼ਕਲਾਂ ਨੂੰ ਸੁਣਿਆ। ਮੈਂ ਵੀ ਜਿੰਨੀ ਵਾਰੀ ਗਿਆ, ਮੇਰੀਆਂ ਹਸਪੀਟਲ ਦੀਆਂ ਮੁਸ਼ਕਲਾਂ ਨੂੰ, ਮੈਂ ਹਮੇਸ਼ਾ ਬਾਬਾ ਜੀ ਨੂੰ ਇਹੀ ਬੇਨਤੀ ਕਰਦਾ ਸੀ, ਬਾਬਾ ਜੀ ਵੀ ਮੈਂ ਆਪਣੇ ਲਈ ਕੁਝ ਨਹੀਂ ਮੰਗਦਾ ਤੇ ਨਾ ਮੰਗਿਆ ਹੀ ਮੈਂ ਪਹਿਲਾਂ। ਮੈਂ ਇਲਾਕੇ ਦੀ ਸਹੂਲਤ ਲਈ ਜੋ ਵੀ ਮੈਂ ਡਿਮਾਂਡ ਕਰਦਾ ਵਾਂ, ਜੋ ਵੀ ਮੈਂ ਤੁਹਾਡੇ ਕੋਲ ਮੰਗ ਕਰਦਾ, ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ। ਇਹਨਾਂ ਨੇ ਆਪ ਹੀ ਮੈਨੂੰ ਬੁਲਾ ਕੇ ਪੁੱਛਿਆ ਵੀ ਬੇਟਾ ਵੀ ਆਹ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਦੱਸੋ। ਸਭ ਤੋਂ ਪਹਿਲਾਂ ਤਾਂ ਇਲਾਕੇ ਦੀ ਮੰਗ ਇਹੀ ਸੀਗੀ ਕਿ ਹਸਪੀਟਲ ਦੇ ਵਿੱਚ ਇੱਕ ਅੱਛੀ ਐਂਬੂਲੈਂਸ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਇਹ ਵੀ ਬੇਨਤੀ ਕੀਤੀ ਸੀ ਕਿ ਸਾਡੇ ਹਸਪੀਟਲ ਦੇ ਵਿੱਚ ਜਿਹੜੀ ਮੋਰਚਰੀ ਆ, ਉਹਦੇ ਵਿੱਚ ਡੈੱਡ ਬੋਡੀ ਫਰੀਜ਼ਰ ਜਿਹੜੇ ਆ, ਜਿਹਦੇ ਵਿੱਚ ਅਸੀਂ ਡੈੱਡ ਬੋਡੀ ਨੂੰ ਪ੍ਰੀਜ਼ਰਵ ਕਰਦੇ ਆ, ਚਾਹੇ ਉਹ ਪੋਸਟਮਾਰਟਮ ਲਈ ਆਈ ਹੋਵੇ, ਚਾਹੇ ਘਰ ਵਿੱਚ ਕਿਸੇ ਦੀ ਡੈਥ ਹੋ ਜਾਵੇ, ਘਰ ਵਿੱਚ ਜਗ੍ਹਾ ਰੱਖਣ ਲਈ ਨਹੀਂ ਹੈਗੀ, ਤੇ ਉਹ ਸਾਡੇ ਕੋਲ ਜਿੰਨੇ ਦਿਨਾਂ ਲਈ ਚਾਹਣ ਦੋ ਤਿੰਨ ਦਿਨ ਲਈ ਰੱਖ ਸਕਦੇ ਤੇ ਰੱਖ ਵੀ ਲੈਂਦੇ ਨੇ। ਉਹ ਸਾਡੇ ਸਾਨੂੰ ਡਿਪਾਰਟਮੈਂਟ ਨੇ ਜੋ ਫਰੀਜ਼ਰ ਦਿੱਤੇ ਹੋਏ ਆ, ਉਹ ਸਮਾਂ ਪਾ ਕੇ ਹੁਣ ਉਹਨਾਂ ਦੀ ਜਿਹੜੀ ਫੰਕਸ਼ਨਿੰਗ ਆ ਉਹ ਥੋੜ੍ਹੀ ਘੱਟ ਗਈ ਆ। ਅਸੀਂ ਕਈ ਵਾਰੀ ਰਿਪੇਅਰ ਵੀ ਕਰਾ ਚੁੱਕੇ ਆ, ਤੇ ਉਹ ਵੀ ਇਹਨਾਂ ਨੇ ਮੇਰੀ ਜਿਹੜੀ ਜਾਇਜ਼ ਮੰਗ ਸੀ ਉਹ ਇਹਨਾਂ ਨੇ ਸਵੀਕਾਰ ਕਰ ਲਈ। ਤੇ ਆਪਾਂ ਨੂੰ ਹੁਣ ਐਂਬੂਲੈਂਸ ਤੋਂ ਬਾਅਦ ਉਹ ਡੈੱਡ ਬੋਡੀ ਫਰੀਜ਼ਰ ਜਿਹੜੇ ਦੋ ਬੋਡੀਜ਼ ਨੂੰ ਰੱਖਣ ਵਾਲੇ ਦੋ ਸੈੱਟ ਮਿਲ ਜਾਣਗੇ। ਤੇ ਅਸੀਂ ਆਪਣੇ ਵੱਲੋਂ ਵਧੀਆ ਕੁਆਲਿਟੀ, ਐਸਡੀਐਮ ਸਾਹਿਬ ਦੇ ਨਾਲ ਮੈਂ ਗੱਲ ਕਰਕੇ, ਮੀਟਿੰਗ ਕਰਕੇ, ਤੇ ਇਹਨਾਂ ਨੇ ਵੀ ਸਾਨੂੰ ਵਧੀਆ ਸੁਜੈਸ਼ਨ ਦਿੱਤੀ ਸੀ, ਤੇ ਵਧੀਆ ਕੁਆਲਿਟੀ ਦੀ ਅਸੀਂ ਐਂਬੂਲੈਂਸ ਵੀ ਤੇ ਵਧੀਆ ਕੁਆਲਿਟੀ ਦੇ ਅਸੀਂ ਜਿਹੜੇ ਆ ਡੈੱਡ ਬੋਡੀ ਫਰੀਜ਼ਰ ਵੀ ਲੈ ਰਹੇ ਆ। ਉਹ ਵੀ ਜਲਦੀ ਇਹਨਾਂ ਬਾਬਾ ਜੀ ਵੱਲੋਂ ਅਪਰੂਵਲ ਹੋ ਚੁੱਕੀ ਹੈ, ਸਾਰੇ ਅਪਰੂਵਲ ਹੋ ਚੁੱਕੀ ਆ, ਉਹ ਵੀ ਜਲਦੀ ਸਾਡੇ ਕੋਲ ਆ ਜਾਣਗੇ। ਇਸ ਤੋਂ ਇਲਾਵਾ ਮੈਂ ਸਮੇਂ-ਸਮੇਂ ਤੇ ਬੇਨਤੀ ਕਰਦਾ ਰਹਿਣਾ ਕਿ ਇਹ ਹਸਪੀਟਲ ਜਿਹੜਾ ਸਾਡਾ ਹੈਗਾ, ਇਹਨੂੰ ਦੇਖੋ ਕਿੰਨੇ ਸੌ ਡੇਢ ਸੌ ਪਿੰਡ ਲੱਗਦਾ ਆ, ਤੇ ਜਦੋਂ ਵੀ ਕਿਸੇ ਪਿੰਡ ਦੇ ਵਿੱਚ, ਰਿਮੋਟ ਏਰੀਆ ਦੇ ਵਿੱਚ, ਅਸੀਂ ਹੜ੍ਹਾਂ ਦੇ ਵਿੱਚ ਵੀ ਗਏ ਆ, ਉੱਥੇ ਪਹੁੰਚਣਾ ਹੀ ਬੜਾ ਮੁਸ਼ਕਲ ਆ। ਜਦੋਂ ਵੀ ਕੋਈ ਕੋਈ ਜੀਵ, ਕੋਈ ਬੰਦਾ ਬਿਮਾਰ ਹੁੰਦਾ, ਸਭ ਤੋਂ ਪਹਿਲਾਂ ਉਹ ਸਿਵਲ ਹਸਪੀਟਲ ਆਉਂਦਾ। ਅਗਰ ਉਹਨੂੰ ਇੱਥੇ ਬੇਸਿਕ ਫੈਸਿਲਿਟੀ ਨਹੀਂ ਮਿਲੇਗੀ, ਮੰਨ ਲਓ ਅਸੀਂ ਉਹ ਪੇਸ਼ੈਂਟ ਸੀਰੀਅਸ ਹੈ, ਉਹਨੂੰ ਰੈਫਰ ਕਰਨਾ, ਸਾਡੇ ਕੋਲ ਇੱਥੇ ਫਸਟ ਏਡ ਦੇਣ ਲਈ ਵੀ ਕੋਈ ਸਟਾਫ ਨਹੀਂ ਹੋਏਗਾ, ਡਾਕਟਰ ਨਹੀਂ ਅਵੇਲੇਬਲ ਹੋਏਗਾ, ਤੇ ਉਹਨੂੰ ਅਸੀਂ ਰੈਫਰ ਵੀ ਸਹੀ ਹਾਲਤ ਵਿੱਚ ਕਿਵੇਂ ਕਰ ਪਾਵਾਂਗੇ? ਜਾਂ ਜਿਹਨੂੰ ਅਸੀਂ ਰੱਖਣਾ ਚਾਹੁੰਦੇ ਹਾਂ ਉਹ ਪੇਸ਼ੈਂਟ ਕਿਵੇਂ ਰਹਿ ਸਕਦਾ ਕਿ ਜਦ ਕਿ ਉਹਨੂੰ ਨਰਸਿੰਗ ਕੇਅਰ ਨਹੀਂ ਮਿਲੇਗੀ? ਤਾਂ ਸਾਡੇ ਕੋਲ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਾਰਟੇਜ ਜਿਹੜੀ ਸਟਾਫ ਦੀ ਹੈ, ਸਟਾਫ ਨਰਸਿਸ ਦੀ ਹੈ। ਸਾਡੇ ਕੋਲ ਦਸ ਸੈਂਕਸ਼ਨ ਪੋਸਟਾਂ ਹੈਗੀਆਂ, ਜਿਨ੍ਹਾਂ ਵਿੱਚੋਂ ਸਾਡੇ ਕੋਲ ਤਿੰਨ ਹੈਗੀਆਂ, ਇੱਕ ਸਾਡੇ ਕੋਲ ਛੁੱਟੀ ਤੇ, ਇੱਕ ਛੁੱਟੀ ਤੇ ਜਾ ਰਹੀ, ਪਿੱਛੇ ਰਹਿ ਗਈ ਇੱਕ।
ਤੇ ਮੈਂ ਸਮੇਂ-ਸਮੇਂ ਤੇ ਆਪਣੇ ਉੱਚ ਅਧਿਕਾਰੀਆਂ ਨੂੰ, ਜਿਵੇਂ ਸਾਡੇ ਰਿਸਪੈਕਟਡ ਸਿਵਲ ਸਰਜਨ ਮੈਡਮ ਬੈਠੇ ਆ, ਇਹਨਾਂ ਤੋਂ ਪਹਿਲਾਂ ਵੀ ਮੈਡਮ ਸੀਗੇ, ਉਹਨਾਂ ਨੂੰ ਵੀ ਰਿਕੁਐਸਟ ਕਰਦਾ ਰਹਿੰਦਾ, ਫਿਰ ਵੀ ਉਹ ਆਪਣੇ ਲੈਵਲ ਤੇ ਜਿੰਨਾ ਕੁ ਹੋ ਸਕਦਾ ਉਹ ਕਰ ਦਿੰਦੇ ਨੇ। ਪਰ ਸਾਡੀ ਜਿਹੜੀਆਂ ਮੇਨ ਡਿਮਾਂਡ ਆ ਇਲਾਕੇ ਦੀ ਸਹੂਲਤ ਲਈ, ਲੋਕਾਂ ਨੂੰ ਅਸੀਂ ਅੱਛੀਆਂ ਸਿਹਤ ਸਹੂਲਤਾਂ ਪ੍ਰਦਾਨ ਕਰ ਸਕੀਏ, ਸਭ ਤੋਂ ਪਹਿਲਾਂ ਸਾਡੀ ਇੱਕ ਬਹੁਤ ਵੱਡੀ ਤੇ ਜ਼ਰੂਰੀ ਜਿਹੜੀ ਡਿਮਾਂਡ ਇਹੀ ਹੁੰਦੀ ਹੈ ਕਿ ਪੈਸਾ ਪਹਿਲ ਦੇ ਆਧਾਰ ਤੇ ਸਟਾਫ ਨੂੰ ਪੂਰਾ ਕੀਤਾ ਜਾਵੇ। ਉਸ ਤੋਂ ਬਾਅਦ ਗੱਲ ਆ ਜਾਂਦੀ ਆ ਸਾਢੇ ਪੰਜ ਸੌ ਸਾਲਾਂ ਤੇ ਜੋ ਜੋ ਹਸਪੀਟਲ ਨੂੰ ਮਸ਼ੀਨਰੀ, ਬੜੀ ਆਧੁਨਿਕ ਮਸ਼ੀਨਰੀ ਮਿਲੀ ਹੋਈ ਆ ਤੇ ਜਿਹੜੀ ਸਾਡੇ ਕੋਲ ਪਈ ਆ, ਸਾਨੂੰ ਹੁਕਮ ਵੀ ਹੁੰਦੇ ਇਹਨੂੰ ਸ਼ਿਫਟ ਕੀਤਾ ਜਾਵੇ। ਪਰ ਮੈਂ ਬੇਨਤੀ ਹਮੇਸ਼ਾ ਇਹੀ ਕਰਦਾ ਕਿ ਬਜਾਏ ਉਹ ਮਸ਼ੀਨਰੀ ਨੂੰ ਸ਼ਿਫਟ ਕਰਨ ਦੇ, ਲੋਕ ਪਹਿਲਾਂ ਹੀ ਉਸ ਸਹੂਲਤ ਤੋਂ ਵਾਂਝੇ ਆ। ਜੇ ਸਾਡੇ ਕੋਲ ਹਫ਼ਤੇ ਵਿੱਚ ਇੱਕ ਦੋ ਦਿਨ ਡਾਕਟਰ ਕਿਤੇ ਦੂਸਰੇ ਹਸਪੀਟਲ ਤੋਂ ਲਗਾ ਦੇਣ ਤਾਂ ਉਸ ਹਸਪੀਟਲ ਦਾ ਵੀ ਕੰਮ ਚੱਲਦਾ ਰਹੇਗਾ ਤੇ ਇਸ ਹਸਪੀਟਲ ਦਾ ਵੀ ਕੰਮ ਚੱਲਦਾ ਰਹੇਗਾ ਤੇ ਇਲਾਕੇ ਨੂੰ ਸਹੂਲਤ ਵੀ ਮਿਲਦੀ ਰਹੇਗੀ। ਇਸੇ ਤਰੀਕੇ ਦੇ ਨਾਲ ਹੋਰ ਵੀ ਸਾਡੇ ਜਿਵੇਂ ਸਰਕਾਰ ਦੀਆਂ ਪਾਲਿਸੀਜ਼ ਹੈ, ਮੈਂ ਉਹਨੂੰ ਕੰਡੈਮ ਨਹੀਂ ਕਰਦਾ, ਚਲੋ ਆਪਣੀ ਆਪਣੀ ਪਾਲਿਸੀ ਹੁੰਦੀ ਆ। ਸਾਨੂੰ ਫੰਡਸ ਦੀ ਵੀ ਪ੍ਰੋਬਲਮ ਆ ਰਹੀ ਆ ਤੇ ਇੱਥੇ ਲੋੜੀਂਦੇ ਫੰਡ ਵੀ ਮੁਹੱਈਆ ਕਰਾਏ ਜਾਣ। ਜਿਵੇਂ ਸਾਡੇ ਯੂਜ਼ਰ ਚਾਰਜਿਸ ਸੀਗੇ, ਉਹ ਵੀ ਸਾਡੇ ਕੋਲ ਲੈ ਲਏ ਜਾਂਦੇ ਆ ਤੇ ਉਸ ਤੋਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਸਾਨੂੰ ਦੇਣਾ ਚਾਹੁੰਦੇ ਉਹਨੇ ਦੇ ਦਿੰਦੇ ਆ, ਕਿਉਂਕਿ ਉਹ ਸਟਾਫ ਦੀ ਕਮੀ ਹੋਣ ਕਰਕੇ ਅਸੀਂ ਆਊਟਸੋਰਸ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕੀਤਾ ਹੋਇਆ। ਕਈ ਵਾਰੀ ਜਿਹੜੇ ਸਵੀਪਰ ਵਿਚਾਰੇ, ਉਹਨਾਂ ਦੀਆਂ ਸਾਡੇ ਕੋਲ ਤਨਖਾਹਾਂ ਵੀ ਨਹੀਂ ਨਿਕਲਦੀਆਂ। ਇਸ ਕਰਕੇ ਡਿਮਾਂਡਸ ਤਾਂ ਬਹੁਤ ਸਾਰੀਆਂ ਹੈਗੀਆਂ ਵਾ, ਪਰ ਅੱਜ ਦੇ ਇਸ ਚਲੋ ਜੋ ਸਾਨੂੰ ਅੱਜ ਮਿਲਿਆ ਵਾ ਉਹ ਵੀ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ, ਇਹ ਵੀ ਬਹੁਤ ਵੱਡੀ ਇਲਾਕੇ ਲਈ ਸਹੂਲਤ ਹੈ। ਇੱਥੇ ਮੈਂ ਨਾਲ ਦੀ ਨਾਲ ਸਿਵਲ ਸਰਜਨ ਮੈਡਮ ਵੀ ਬੈਠੇ ਆ, ਬਾਬਾ ਜੀ ਵੀ ਬੈਠੇ ਆ, ਤੇ ਮੈਂ ਬੇਨਤੀ ਇਹੀ ਕਰਾਂਗਾ ਕਿ ਸਾਨੂੰ ਐਂਬੂਲੈਂਸ ਵਾਸਤੇ ਵੀ ਇੱਕ ਡਰਾਈਵਰ ਤੇ ਇੱਕ ਈ ਐਮ ਟੀ ਜਿਹੜਾ ਸਾਨੂੰ ਚਾਹੀਦਾ, ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ। ਜਿਵੇਂ ਕਿ ਇੱਕ ਸੌ ਅੱਠ ਗੱਡੀ ਜਿਹੜੀ ਚੱਲਦੀ ਫ੍ਰੀ ਹੈਗੀ ਆ ਸਰਕਾਰ ਦੀ, ਉਹਦੇ ਵਿੱਚ ਜੋ ਉਹਦਾ ਪੈਟਰਨ ਹੈਗਾ ਇੱਕ ਡਰਾਈਵਰ ਤੇ ਇੱਕ ਈ ਐਮ ਟੀ, ਉਹ ਵੀ ਸਾਨੂੰ ਜਲਦੀ ਤੋਂ ਜਲਦੀ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਅਸੀਂ ਜੋ ਇਲਾਕੇ ਦੀਆਂ ਸਾਡੇ ਤੇ ਉਮੀਦਾਂ ਹੈਗੀਆਂ, ਅਸੀਂ ਉਹਨਾਂ ਉਮੀਦਾਂ ਤੇ ਖਰੇ ਉਤਰ ਸਕੀਏ। ਮੈਂ ਫਿਰ ਵੀ ਇੱਥੇ ਆਇਆਂ ਦਾ ਸਾਰੇ ਇਲਾਕੇ ਤੋਂ ਮੇਰੇ ਸਟਾਫ ਮੈਂਬਰ, ਮੀਡੀਆ, ਮੇਰੇ ਸਤਿਕਾਰਤ ਡਾਇਸ ਤੇ ਸਾਡੇ ਬੈਠੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਸਾਨੂੰ ਫਿਰ ਵੀ ਸਾਡੀ ਮੰਗ ਨੂੰ, ਇਲਾਕੇ ਦੀ ਮੰਗ ਨੂੰ ਜਾਇਜ਼ ਸਮਝਦੇ ਹੋਏ ਸਾਡੇ ਤੇ ਕਿਰਪਾ ਕੀਤੀ, ਸਾਨੂੰ ਐਂਬੂਲੈਂਸ ਮੁਹੱਈਆ ਕਰਵਾਈ ਤੇ ਜਲਦੀ ਸਾਨੂੰ ਡੈੱਡ ਬੋਡੀ ਮੋਰਚਰੀ ਫਰੀਜ਼ਰ ਵੀ ਮੁਹੱਈਆ ਕਰਵਾ ਰਹੇ ਨੇ। ਧੰਨਵਾਦ ਜੀ। ਮੈਂ ਫਿਰ ਬਾਬਾ ਜੀ ਦਾ ਤਹਿ ਦਿਲੋਂ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਭਰ ਤੋਂ ਜਿਹੜੇ ਯਾਤਰੀ ਆ, ਧਾਰਮਿਕ ਆਸਥਾ ਰੱਖਣ ਵਾਲੇ Sultanpur Lodhi ਆਉਂਦੇ ਆ। ਸੋ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਦੇ ਉੱਤੇ ਵੀ ਇਸ ਹਸਪੀਟਲ ਨੂੰ ਕਾਫੀ ਜਿਹੜਾ ਹੈ ਮਸ਼ੀਨਾਂ ਵਗੈਰਾ, ਜਿਹੜਾ ਹੈ ਵੈਂਟੀਲੇਟਰ ਵਗੈਰਾ ਆਏ ਸੀ। ਉਸ ਵੇਲੇ ਬਹੁਤ ਵਧੀਆ ਸ਼ੁਰੂਆਤ ਹੋ ਗਈ ਸੀ। ਫਿਰ ਉਹ ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਵੈਂਟੀਲੇਟਰ ਵੀ ਇੱਥੇ ਚਲੇ ਗਏ। ਸੋ ਇੱਥੇ ਲਗਾਤਾਰ ਅਸੀਂ ਐਸਐਮਓ ਸਾਹਿਬ ਨੂੰ ਪੁੱਛਦੇ ਰਹਿੰਦੇ ਹਾਂ। ਉਹਨਾਂ ਦੱਸਿਆ ਸੀਗਾ ਕਿ ਬਾਬਾ ਜੀ, ਇੱਕ ਸਾਨੂੰ ਜਿਹੜੀ ਹੈ ਚਾਹੀਦੀ ਹੈਗੀ ਆ ਐਂਬੂਲੈਂਸ, ਇੱਥੇ ਜਿਹੜੇ ਡੈੱਡ ਬੋਡੀ ਰੱਖਦੇ ਉਹਨਾਂ ਲਈ ਫਰੀਜ਼ਰ ਚਾਹੀਦੇ ਆ, ਉਹਦੇ ਵੀ ਅਸੀਂ ਪੈਸੇ ਜਿਹੜੇ ਹੈਗੇ ਆ ਦੇ ਦਿੱਤੇ ਦਿੱਤੇ ਆ। ਇਸੇ ਤਰ੍ਹਾਂ ਸੁਲਤਾਨਪੁਰ ਆਪਣੇ Kapurthala ਜਿਹੜਾ ਹੈ ਇੱਕ ਐਕਸਰੇ ਮਸ਼ੀਨ ਚਾਹੀਦੀ ਸੀ, ਤਕਰੀਬਨ ਚੌਦਾਂ ਪੰਦਰਾਂ ਲੱਖ ਰੁਪਏ ਦਾ ਸੀ ਉਹਦਾ, ਉਹ ਵੀ ਅਸੀਂ ਦੇ ਦਿੱਤੇ। ਹੁਣ ਤੱਕ ਅਸੀਂ ਬਹੱਤਰ ਲੱਖ ਰੁਪਈਆ ਜਿਹੜਾ ਹੈਗਾ ਇੱਥੇ Kapurthala ਦੇ ਵਿੱਚ ਦੇ ਚੁੱਕੇ ਹਾਂ। ਇੱਕ ਇੱਥੇ ਆਯੁਰਵੈਦਿਕ ਡਿਸਪੈਂਸਰੀ ਸੀ, ਉਹਦਾ ਬੜੀ ਖਸਤਾ ਹਾਲਤ ਸੀ, ਉਹਨੂੰ ਵੀ ਸਾਢੇ ਸੱਤ ਲੱਖ ਰੁਪਈਆ ਉਹਦੀ ਬਿਲਡਿੰਗ ਵਾਸਤੇ ਵੀ ਦਿੱਤਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਹੈਲਥ ਤੇ ਐਜੂਕੇਸ਼ਨ, ਐਨਵਾਇਰਮੈਂਟ ਇਹ ਬਹੁਤ ਜ਼ਰੂਰੀ ਆ। ਐਨਵਾਇਰਮੈਂਟ ਵਧੀਆ ਹੋਵੇ ਤੇ ਹੈਲਥ ਨੂੰ ਉਹਦਾ ਫਾਇਦਾ ਹੁੰਦਾ, ਹੈਲਥ ਠੀਕ ਆ ਤੇ ਅਸੀਂ ਜਿਹੜੀ ਹੈਗੀ ਆ ਕੋਈ ਵੀ ਜਿਹੜਾ ਅੱਗੇ ਵੱਧ ਸਕਦਾ। ਸੋ ਇਸ ਵਾਸਤੇ ਜਿਹੜੀ ਹੈਲਥ ਸਹੂਲਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਇਹੋ ਜਿਹੇ ਮਰੀਜ਼, ਕਿਉਂਕਿ ਇਹ ਮੰਡ ਏਰੀਆ ਜੁੜਿਆ ਹੋਣ ਕਰਕੇ ਕਾਫੀ ਦੂਰ ਤੱਕ ਤੇ ਉਹਨਾਂ ਦੀ ਪਹੁੰਚ ਜਿਹੜੀ ਹੈ ਇਸ ਹਸਪੀਟਲ ਤੱਕ ਹੀ ਹੁੰਦੀ ਹੈ, ਤੇ ਇਹ ਤੋਂ ਮਰੀਜ਼ ਨੂੰ ਅੱਗੇ ਲਿਜਾਣ ਵਾਸਤੇ ਜਿਹੜੀ ਹੈਗੀ ਐਂਬੂਲੈਂਸ ਦੀ ਲੋੜ ਹੁੰਦੀ ਹੈ। ਸੋ ਉਹਦੇ ਵਾਸਤੇ ਅਸੀਂ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ, ਇਸ ਕਰਕੇ ਅਸੀਂ ਇਹ ਐਂਬੂਲੈਂਸ ਜਿਹੜਾ ਹੈਗਾ ਅੱਜ ਮੰਗ ਨੂੰ ਪੂਰਾ ਕਰਦਾ ਹੋਇਆ ਐਂਬੂਲੈਂਸ ਜਿਹੜੀ ਹੈਗੀ ਆ ਉਹ ਸ਼ੁਰੂਆਤ ਹੋਈ ਹੈ। ਅਸੀਂ ਇਲਾਕਾ ਨਿਵਾਸੀਆਂ ਨੂੰ ਇਹਦੀ ਵਧਾਈ ਦਿੰਦੇ ਹਾਂ।
ਅਬੇ ਲਾਗਤ ਕਿੰਨੀ ਹੈ ਜੀ?
ਇਹ ਪੱਚੀ ਲੱਖ ਰੁਪਈਆ ਦੀ ਜਿਹੜੀ ਹੈਗੀ ਆ ਵੱਡੀ ਐਂਬੂਲੈਂਸ ਹੈ, ਇਹਦਾ ਪੱਚੀ ਲੱਖ ਰੁਪਈਆ।
ਜਿਹੜੀ ਬਹੱਤਰ ਲੱਖ ਦੀ ਗੱਲ ਤੁਸੀਂ ਆਖੀ ਹੈ, ਉਹ ਬਹੱਤਰ ਲੱਖ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ, ਉਹ ਸਿਰਫ ਸਿਹਤ ਸਹੂਲਤਾਂ ਨੂੰ ਬਿਹਤਰ ਕਰਨ ਲਈ?
ਸਿਹਤ ਸਹੂਲਤਾਂ ਨੂੰ ਕੁਛ ਜਿਹੜਾ ਹੈਗਾ ਡੱਲੇ ਦੇ ਵਿੱਚ ਜਿਹੜੇ ਹੈਗੇ ਆ ਆਪਣੇ ਸੀਵਰੇਜ ਤੇ ਛੱਪੜ ਦਾ ਜਿਹੜਾ ਹੈਗਾ ਉਹਦੇ ਵਾਸਤੇ ਆ, ਕੁਛ ਵੱਖ-ਵੱਖ ਪਿੰਡਾਂ ਵਿੱਚ ਟੈਂਕੀਆਂ, ਬਹੱਤਰ ਲੱਖ ਰੁਪਈਆ Kapurthala ਨੂੰ ਅਸੀਂ ਦੇ ਚੁੱਕੇ।
ਬਾਬਾ ਜੀ, ਡਾਕਟਰਾਂ ਦੀ ਕਮੀ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ ਸਿਵਲ ਹਸਪਤਾਲ ਬਾਰੇ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਵੀ ਅਸੀਂ ਜਿਹੜਾ ਹੈਗਾ ਥੋੜੇ ਦਿਨ ਪਹਿਲਾਂ ਸਾਡੇ ਮਾਨਯੋਗ ਮੰਤਰੀ ਸਾਹਿਬ ਇੱਥੇ ਆਏ ਸੀਗੇ, Kapurthala ਵੀ ਆਏ ਸੀ, ਜਲੰਧਰ ਉਹਨਾਂ ਨੂੰ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਜਿਹੜੀਆਂ ਡਾਕਟਰਾਂ ਦੀਆਂ ਅਸਾਮੀਆਂ ਵੀ ਕੱਢਦੇ ਹਾਂ, ਜੇ ਸੌ ਦੇ ਅਸੀਂ ਜਿਹੜੀ ਹੈਗੇ ਅਸਾਮੀਆਂ ਕੱਢਦੇ ਆ ਤੇ ਉਹਦੇ ਵਿੱਚ ਦਸ ਹੀ ਜਿਹੜੇ ਹੈਗੇ ਆ ਉਹ ਡਾਕਟਰ ਆਉਂਦੇ ਆ।
ਬਾਬਾ ਜੀ, ਦੇਖਣ 'ਚ ਆਇਆ ਕਿ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲ ਰਹੀ ਹੈ, ਉਹਦੇ ਡਾਕਟਰ ਕਾਫੀ ਸੰਖਿਆ, ਉਹਨਾਂ ਹੈਲਪਰਾਂ ਦੀ ਸੰਖਿਆ ਵੀ ਜ਼ਿਆਦੀ ਆ, ਪਰ ਸਿਵਲ ਹਸਪਤਾਲ 'ਚ ਘੱਟ ਆ, ਉੱਥੇ ਮਰੀਜ਼ਾਂ ਦੀ ਐਵਰੇਜ ਵੀ ਘੱਟ ਆ।
ਉਹ ਇਹ ਵੀ ਹੁਣ ਹੋ ਜੂਗੀ, ਇਹ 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 ਵੀ ਇਹ ਵੀ ਹੋ ਜੂਗੀ, ਕਿਉਂਕਿ ਜਿੱਥੇ ਜ਼ਿਆਦੀਆਂ ਸਹੂਲਤਾਂ ਮਿਲਣਗੀਆਂ ਮਰੀਜ਼ ਉਧਰ ਨੂੰ ਜਾਊਗਾ। ਸੋ ਇੱਥੇ ਵੀ ਜਿਹੜੀ ਹੈਗੀ ਲੋੜ ਅਸੀਂ ਹੁਣ ਵੀ ਗੱਲ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਜਿੱਥੇ ਜਿੱਥੇ ਵੀ ਇਹ ਲੋੜ ਆ ਤੇ ਅਸੀਂ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਕੋਸ਼ਿਸ਼ ਕਰਾਂਗੇ ਕਿ ਇੱਥੇ ਸਾਰੀਆਂ ਸਾਰੀਆਂ,
ਇੱਕ ਵੱਡੀ ਸਮੱਸਿਆ ਬਾਬਾ ਜੀ ਇੱਥੇ ਆਉਂਦੀ ਹੈ ਕਿ ਸਾਢੇ ਪੰਜ ਸੌ ਸਾਲਾਂ ਤੇ ਬੇਹੱਦ ਆਧੁਨਿਕ ਮਸ਼ੀਨਰੀ ਜਿਹੜੀ ਇਸ ਹਸਪਤਾਲ ਨੂੰ ਮਿਲੀ, ਤੇ ਆਏ ਦਿਨ ਜਿਹੜੇ ਉੱਚ ਅਧਿਕਾਰੀ ਨੇ ਉਹ ਹੁਕਮ ਜਾਰੀ ਕਰਦੇ ਨੇ ਕਿ ਇੱਥੋਂ ਇਹ ਮਸ਼ੀਨਰੀ ਫਲਾਣੇ ਹਸਪਤਾਲ 'ਚ ਦੇ ਦਿਓ, ਇਹਨੂੰ ਉੱਥੇ ਦੇ ਦਿਓ, ਤੇ ਹਾਲਾਂਕਿ ਵਿਰੋਧ ਤੋਂ ਬਾਅਦ ਉਹ ਰੁਕਦਾ ਵੀ ਹੈ, ਤੇ ਅਜਿਹੇ ਨੂੰ ਮਤਲਬ ਪੱਕੇ ਤੌਰ ਤੇ ਵਿਰਾਮ ਲਗਾ ਸਕਦੇ ਹੋ ਕਿ ਨਹੀਂ?
ਕਿਉਂਕਿ ਸਾਡਾ ਤਾਂ ਹੈਗਾ ਅਸੀਂ ਅੱਗੇ ਵੀ ਅ, ਸਾਨੂੰ ਇਹ- ਇਹਦੀ ਆਈ ਸੀ ਕਿ ਕੰਪਲੇਂਟ, ਅਸੀਂ ਮ- ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ। ਹੁਣ ਵੀ ਇਹਨਾਂ ਨੇ ਗੱਲ ਕੀਤੀ ਸੀ, ਅਸੀਂ ਐਸਐਮਓ ਸਾਹਿਬ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਜਿਹੜੀ ਹੈਗੀ ਹੈ, ਜੇ ਕੋਈ ਵੀ ਐਸਡੀਐਮ ਸਾਹਿਬ ਨੂੰ ਵੀ ਕਹਿਤਾ, ਅੱਜ ਅਸੀਂ ਉਹਨਾਂ ਨੂੰ ਲਿਖਾਂਗੇ ਵੀ। ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਜਿਹੜੀਆਂ ਇੱਥੇ ਅ, ਜਿੱਦਾਂ ਹਸਪੀਟਲ ਦੇ ਵਿੱਚ ਉਹ ਮਸ਼ੀਨਰੀ ਆ, ਉਹਨੂੰ ਚੱਕਣ ਦੀ ਬਜਾਏ ਇੱਥੇ ਡਾਕਟਰ ਜਿਹੜਾ ਉਹ ਉਹ, ਅ, ਦਿੱਤਾ ਜਾਵੇ ਤਾਂ ਕਿ ਇੱਥੇ ਦੇ ਇਲਾਕੇ ਦੇ ਲੋਕਾਂ ਨੂੰ ਵਧੀਆ ਸਹੂਲਤ ਮਿਲ ਸਕੇ। ਇਹਦੇ ਵਾਸਤੇ ਅਸੀਂ ਕੋਈ ਵੀ ਮਸ਼ੀਨਰੀ ਜਿਹੜੀ ਹੈ ਇੱਥੋਂ ਆਉਣ ਵਾਲੇ ਸਮੇਂ 'ਚ ਨਹੀਂ ਚੁੱਕਣ ਦੇਵਾਂਗੇ।
ਦੇਖੋ, ਅ, ਇਸ ਹਸਪੀਟਲ ਵੱਲੋਂ ਮੰਗ ਕੀਤੀ ਗਈ ਸੀ ਕਿ ਲਾਈਫ ਸਪੋਰਟ ਜਿਹੜੀ ਐਂਬੂਲੈਂਸ ਉਹ ਸਾਨੂੰ ਮਿਲਣੀ ਚਾਹੀਦੀ ਹੈ। ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੇ ਆਪਣੇ MP ਲੈਂਡ ਫੰਡ ਦੇ ਵਿੱਚੋਂ ਪੱਚੀ ਲੱਖ ਰੁਪਏ ਦੀ ਲਾਹ ਰਾਹਤ ਜਿਹੜੀ ਹੈ ਉਹ ਦਿੰਦੇ ਹੋਏ ਇਹਨਾਂ ਨੂੰ ਐਂਬੂਲੈਂਸ ਜਿਹੜੀ ਹੈ ਅੱਜ ਦਿੱਤੀ ਹੈ। ਬੜੀ ਖੁਸ਼ੀ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਕਿ ਇਸ ਤੋਂ ਇਲਾਵਾ ਇੱਕ ਮੋਰਚਰੀ ਵਿੱਚ ਇਹਨਾਂ ਨੂੰ ਜਿਹੜੇ ਆ ਉਹ ਫਰੀਜ਼ਰਸ ਦੀ ਲੋੜ ਸੀ, ਉਹ ਵੀ ਬਾਬਾ ਜੀ ਸਾਹਿਬ ਵੱਲੋਂ ਦੇ ਦਿੱਤੇ ਗਏ ਆ। ਉਹਦੀ ਡਿਲੀਵਰੀ ਹਜੇ ਹੋਣੀ ਬਾਕੀ ਹੈ, ਜੋ ਵੀ ਬਹੁਤ ਜਲਦੀ ਜਿਹੜੀ ਹੈ ਉਹ ਹੋ ਜਾਏਗੀ। ਤੇ ਐਡਮਿਨਿਸਟ੍ਰੇਸ਼ਨ ਇੱਕ ਵਾਰੀ ਫੇਰ ਸਾਰੇ ਬਾਬਾ ਜੀ ਸਾਹਿਬ ਦਾ ਤੇ ਸਾਰੇ ਹੋਰ ਆਫੀਸਰਸ ਦਾ ਧੰਨਵਾਦ ਕਰਦੀ, ਇਹਨਾਂ ਨੇ Sultanpur Lodhi ਨੂੰ ਇਹ ਸੌਗਾਤ ਦਿੱਤੀ ਹੈ। Thank you.